ਜੈ ਭੀਮ, ਜੈ ਭਾਰਤ। baba saheb ਜੀ ਦੇ ਜੀਵਨ ਅਤੇ ਮਿਸ਼ਨ ਬਾਰੇ ਅਸੀਂ ਅੱਜ ਉਹਨਾਂ ਦੇ ਅਧਿਆਇ ਪਹਿਲੇ ਦੇ ਭਾਗ ਦੂਜੇ ਵਿੱਚ ਕੀ ਦੱਸਿਆ ਹੈ। ਉਹ ਕਹਿੰਦੇ ਹਨ ਕਿ ਅਛੂਤ ਕੌਣ ਸਨ ਤੇ ਉਹ ਕਿਵੇਂ ਬਣੇ। ਆਓ ਅਸੀਂ ਸਾਂਝਾ ਕਰਦੇ ਹਾਂ। ਅਛੂਤ ਕੌਣ ਸਨ ਅਤੇ ਉਹ ਕਿਵੇਂ ਅਛੂਤ ਬਣੇ, ਇਹ ਸਾਰੇ baba saheb ਅੰਬੇਡਕਰ ਆਪਣੀ ਪੁਸਤਕ The Untouchables ਅਛੂਤ ਕੌਣ ਅਤੇ ਕਿਵੇਂ ਵਿੱਚ ਇਉਂ ਲਿਖਦੇ ਹਨ। ਭਾਰਤ ਦੇ ਇਤਿਹਾਸ ਵਿੱਚ ਇੱਕ ਅਜਿਹਾ ਸਮਾਂ ਵੀ ਆਇਆ ਕਿ ਜਦ ਦੂਜੇ ਦਲਾਂ ਦੇ ਨਿਖੜੇ ਹੋਏ ਲੋਕ ਇੱਕ ਥਾਂ ਸਥਿਰ ਰੂਪ ਨਾਲ ਵਸੇ ਹੋਏ ਲੋਕਾਂ ਕੋਲ ਆਏ ਅਤੇ ਉਹਨਾਂ ਨਾਲ ਇੱਕ ਤਰ੍ਹਾਂ ਦਾ ਸੌਦਾ ਕੀਤਾ, ਜਿਸ ਨਾਲ ਨਿਖੜੇ ਹੋਏ ਹਾਰੇ ਹੋਏ ਵਿਅਕਤੀਆਂ ਨੂੰ ਪਿੰਡਾਂ ਦੀ ਸੀਮਾ 'ਤੇ ਰਹਿਣ ਦੀ ਆਗਿਆ ਮਿਲ ਗਈ। ਉਹਨਾਂ ਨੂੰ ਕੁਝ ਕਰਤੱਵਾਂ ਦਾ ਪਾਲਣ ਕਰਨਾ ਪੈਂਦਾ ਸੀ ਅਤੇ ਬਦਲੇ ਵਿੱਚ ਉਹਨਾਂ ਨੂੰ ਕੁਝ ਅਧਿਕਾਰ ਵੀ ਮਿਲ ਗਏ ਸਨ। ਜੋ ਲੋਕ ਪਿੰਡ ਤੋਂ ਬਾਹਰ ਪਿੰਡ ਦੇ ਅੰਤ ਵਿੱਚ ਰਹਿੰਦੇ ਸਨ, ਉਹ ਅੰਤਜੇ ਕਹਿਲਾਉਂਦੇ ਸਨ। ਇਸੇ ਪੁਸਤਕ ਵਿੱਚ ਅੱਗੇ ਚੱਲ ਕੇ baba saheb ਇਉਂ ਲਿਖਦੇ ਹਨ, ਅਸੀਂ ਇਹ ਕਹਿ ਸਕਦੇ ਹਾਂ ਕਿ ਦੋ ਸੌ ਈਸਵੀ ਵਿੱਚ ਅਛੂਤਪਨ ਦਾ ਵਜੂਦ ਨਹੀਂ ਸੀ, ਪਰ ਛੇ ਸੌ ਈਸਵੀ ਤੱਕ ਇਸ ਦਾ ਜਨਮ ਹੋ ਗਿਆ ਸੀ। ਅਛੂਤਪਨ ਦੀ ਉਤਪਤੀ ਦਾ ਫੈਸਲਾ ਕਰਨ ਲਈ ਇਹ ਦੋ ਉਪਰਾਲਿਆਂ ਅਤੇ ਹੇਠਲੀਆਂ ਹੱਦਾਂ ਹਨ। ਕੀ ਅਸੀਂ ਅਛੂਤਪਨ ਦੀ ਉਤਪਤੀ ਦੀ ਅਜਿਹੀ ਤਾਰੀਖ ਮਿੱਥ ਸਕਦੇ ਹਾਂ ਜੋ ਲਗਭਗ ਠੀਕ ਹੋਵੇ? ਮੈਂ ਸਮਝਦਾ ਹਾਂ ਕਿ ਜੇਕਰ ਅਸੀਂ ਗਊ ਮਾਸ ਤੋਂ ਸ਼ੁਰੂ ਕਰੀਏ ਤਾਂ ਅਸੀਂ ਮਿੱਥ ਸਕਦੇ ਹਾਂ ਕਿ ਗਊ ਮਾਸ ਅਛੂਤਪਨ ਦੀ ਜੜ੍ਹ ਮੂਲ ਹੈ। ਜੇਕਰ ਅਸੀਂ ਗਊ ਮਾਸ ਨੂੰ ਹੀ ਆਪਣੇ ਚਿੰਤਨ ਦੀ ਨੀਂਹ ਬਣਾਈਏ ਤਾਂ ਇਸ ਦਾ ਅਰਥ ਇਹ ਹੁੰਦਾ ਹੈ ਕਿ ਅਛੂਤਪਨ ਦੀ ਉਤਪਤੀ ਦਾ ਗਊ ਮਾਰਨ ਅਤੇ ਗਊ ਮਾਸ ਖਾਣ ਨਾਲ ਸਿੱਧਾ ਸੰਬੰਧ ਹੋਣਾ ਚਾਹੀਦਾ ਹੈ। ਜੇਕਰ ਅਸੀਂ ਦੱਸ ਸਕੀਏ ਕਿ ਗਊ ਮਾਰਨਾ ਕਿਸ ਸਮੇਂ ਇੱਕ ਅਪਰਾਧ ਬਣਿਆ ਅਤੇ ਗਊ ਮਾਸ ਖਾਣਾ ਕਿਸ ਸਮੇਂ ਪਾਪ ਬਣਿਆ, ਤਾਂ ਅਸੀਂ ਅਛੂਤਪਨ ਦੀ ਉਤਪਤੀ ਦੀ ਇੱਕ ਅਜਿਹੀ ਤਾਰੀਖ ਮਿੱਥ ਸਕਦੇ ਹਾਂ ਜੋ ਲਗਭਗ ਠੀਕ ਹੋਵੇ। ਗਊ ਮਾਰਨਾ ਕਦੋਂ ਇੱਕ ਅਪਰਾਧ ਮੰਨਿਆ ਗਿਆ? ਅਸੀਂ ਜਾਣਦੇ ਹਾਂ ਕਿ ਮਨੂ ਨੇ ਨਾ ਤਾਂ ਗਊ ਮਾਸ ਖਾਣ 'ਤੇ ਪਾਬੰਦੀ ਲਗਾਈ ਅਤੇ ਨਾ ਹੀ ਉਸਨੇ ਗਊ ਮਾਰਨ ਨੂੰ ਅਪਰਾਧ ਕਰਾਰ ਦਿੱਤਾ। ਇਹ ਅਪਰਾਧ ਕਦੋਂ ਬਣਿਆ? ਜਿਵੇਂ ਕਿ ਡਾਕਟਰ ਡੀ ਆਰ ਭੰਡਾਰਕਰ ਨੇ ਸਪਸ਼ਟ ਕੀਤਾ ਹੈ, ਚੌਥੀ ਸਦੀ ਈਸਵੀ ਵਿੱਚ ਕਿਸੇ ਸਮੇਂ ਗੁਪਤ ਵੰਸ਼ੀ ਰਾਜਾ ਦੁਆਰਾ ਗਊ ਮਾਰਨਾ ਸਜ਼ਾਏ ਮੌਤ ਜੁਰਮ ਕਰਾਰ ਦਿੱਤਾ ਗਿਆ। ਇਸ ਲਈ ਅਸੀਂ ਕੁਝ ਵਿਸ਼ਵਾਸ ਨਾਲ ਇਹ ਕਹਿ ਸਕਦੇ ਹਾਂ ਕਿ ਅਛੂਤਪਨ ਚਾਰ ਸੌ ਈਸਵੀ ਦੇ ਲਾਗੇ ਤਾਗੇ ਕਿਸੇ ਸਮੇਂ ਪੈਦਾ ਹੋਇਆ। ਇਹ ਬੁੱਧ ਧਰਮ ਅਤੇ ਬ੍ਰਾਹਮਣੀ ਮਜ਼ਹਬ ਦੇ ਆਪਸੀ ਘੋਲ ਵਿੱਚੋਂ ਪੈਦਾ ਹੋਇਆ। ਇਸ ਸੰਘਰਸ਼ ਨੇ ਭਾਰਤ ਦੇ ਇਤਿਹਾਸ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਹੈ। ਭਾਰਤ ਵਿੱਚ ਬ੍ਰਾਹਮਣ ਨੂੰ ਸਰਬਸ਼੍ਰੇਸ਼ਠ ਪਦਵੀ ਹਾਸਲ ਹੈ। ਹਿੰਦੂ ਧਰਮ ਗ੍ਰੰਥਾਂ ਨੇ ਉਸ ਨੂੰ ਭੂਦੇਵ, ਭੂਮੀ ਦਾ ਦੇਵਤਾ ਕਿਹਾ ਹੈ। ਭਾਰਤ ਦੀ ਹਰ ਹਕੂਮਤ ਵਿੱਚ ਉਸ ਨੂੰ ਵਿਸ਼ੇਸ਼ ਅਧਿਕਾਰ ਪ੍ਰਾਪਤ ਰਹੇ ਹਨ। ਇੱਥੋਂ ਤੱਕ ਕਿ ਜੇਕਰ ਉਹ ਕਤਲ ਵੀ ਕਰ ਦੇਵੇ ਤਾਂ ਵੀ ਉਸ ਨੂੰ ਮੌਤ ਦੀ ਸਜ਼ਾ ਨਹੀਂ ਸੀ ਦਿੱਤੀ ਜਾ ਸਕਦੀ। ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਨੇ ਬ੍ਰਾਹਮਣਾਂ ਨੂੰ ਇਹ ਰਿਆਇਤ ਅਠਾਰਾਂ ਸੌ ਸਤਾਰਾਂ ਈਸਵੀ ਤੱਕ ਦਿੱਤੀ ਰੱਖੀ। ਅਠਾਰਾਂ ਸੌ ਸਤਾਰਾਂ ਈਸਵੀ ਤੱਕ ਰੈਗੂਲੇਸ਼ਨ ਨੰਬਰ ਸੱਤ ਤੱਕ ਬ੍ਰਾਹਮਣਾਂ ਨੂੰ ਆਪਣੀਆਂ ਮੰਗਾਂ ਅਰਥਾਤ ਆਪਣੇ ਵਿਸ਼ੇਸ਼ ਅਧਿਕਾਰਾਂ ਲਈ ਆਪਣੇ ਸਰੀਰ ਨੂੰ ਉਸਤਰੇ ਨਾਲ ਵੱਢਣ ਕੱਟਣ, ਵਿਸ਼ ਖਾ ਲੈਣ ਦੀ ਧਮਕੀ, ਧਰਨਾ ਦੇਣ, ਮਰਨ ਵਰਤ, ਚਿਖਾ ਬਣਾ ਕੇ ਜਿਉਂਦੇ ਜੀ ਸੜ ਮਰਨ ਅਤੇ ਗੈਰ ਬ੍ਰਾਹਮਣ ਔਰਤਾਂ ਦਾ ਸਤ ਭੰਗ ਕਰਨ ਆਦਿ ਅਧਿਕਾਰਾਂ ਦੀ ਕਾਨੂੰਨੀ ਤੌਰ 'ਤੇ ਖੁੱਲ੍ਹ ਸੀ। ਸੋ ਅਸੀਂ ਇਹ ਦੇਖਿਆ ਕਿ baba saheb ਦੇ ਸਮੇਂ ਦੇ ਵਿੱਚ ਤੇ ਉਹਨਾਂ ਤੋਂ ਪਹਿਲਾਂ ਅਛੂਤਾਂ ਨਾਲ ਬਹੁਤ ਬੁਰਾ ਵਿਵਹਾਰ ਕੀਤਾ ਜਾਂਦਾ ਸੀ। ਅਧਿਆਇ ਦਾ ਅਗਲਾ ਤੀਜਾ ਭਾਗ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।